ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਜਦੋਂ ਆਪਾਂ ਮੁਕਤਸਰ ਤੋਂ ਸਾਦਕ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਇੱਕ ਅੱਡਾ ਆਉਂਦਾ ਹੈ। ਉਸ ਸੜਕ ਦੇ ਇੱਕ ਹੱਥ ਭੰਗੇ ਵਾਲਾ ਪਿੰਡ ਆ ਤੇ ਦੂਜੇ ਹੱਥ ਸੀਰ ਵਾਲੀ ਹੈ। ਫਰੀਦਕੋਟ ਵਾਲੇ ਪਾਸਿਓਂ ਆਉਣੇ ਤਾਂ ਸੁੱਖਣ ਵਾਲਾ ਤੇ ਡੋਕ ਪਿੰਡ ਸੰਨ ਚ ਆਉਂਦੇ ਆ। ਮੈਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ, ਮੈਂ ਬਹੁਤ ਵੀਡੀਓ ਇੱਥੋਂ ਬਣਾਈਆਂ, ਇਸ ਜਗ੍ਹਾ ਤੋਂ ਬਣਾਈਆਂ, ਕਿਉਂਕਿ ਬਾਈ ਹੋਰਿਆਂ ਨੂੰ ਸ਼ੌਂਕ ਸੀ ਚੰਗੀਆਂ ਚੰਗੀਆਂ ਮੱਝਾਂ ਦਾ। ਬਰੀਡਿੰਗ ਤੇ ਇਹਨਾਂ ਨੇ ਮੁਰ੍ਹਾ ਦੀ ਤੇ ਉੱਤੇ ਕੰਮ ਕੀਤਾ, ਪਰ ਫੇਰ ਉਹ ਤੋਂ ਬਾਅਦ ਚ ਗਾਵਾਂ ਵਾਲੇ ਪਾਸੇ ਧਿਆਨ ਹੋ ਗਿਆ ਤੇ ਗਾਵਾਂ ਇਹਨਾਂ ਨੇ ਇੱਕ ਲਾਰਜ ਫਾਰਮ ਤਿਆਰ ਕਰ ਲਿਆ ਜਿਹੜਾ ਖੇਤਾਂ ਦੇ ਵਿੱਚ ਸ਼ੈੱਡ ਹੈ। ਗਾਵਾਂ ਉੱਥੋਂ ਵੀ ਕੁਛ ਵੇਚੀਆਂ, ਕਿਉਂਕਿ ਨਗ ਜਿਹੜੇ ਉਹ ਜਦੋਂ ਜ਼ਿਆਦਾ ਵੱਧਦੇ ਆ, ਵਹਿੜਾਂ ਨਵੀਆਂ ਰਲ ਜਾਂਦੀਆਂ, ਉਦੋਂ ਫਿਰ ਕੁਛ ਪਸ਼ੂ ਵਿੱਚੋਂ ਵੇਚਣੇ ਪੈਂਦੇ ਆ। ਕਿਸੇ ਦਿਨ ਫੇਰ ਤੁਹਾਨੂੰ ਸਪੈਸ਼ਲ ਵੀਡੀਓ ਦਿਖਾਵਾਂਗੇ, ਕਿਉਂਕਿ ਇਹਨਾਂ ਦੀ ਸਟੋਰੀ ਵੀ ਜਿਹੜੀ ਉਹ ਬਹੁਤ ਸਾਰੇ ਭਰਾਵਾਂ ਨੂੰ ਉਤਸ਼ਾਹ ਦੇਊਗੀ ਪਸ਼ੂ ਪਾਲਣ ਵਾਲੇ ਕਿੱਤੇ ਵਾਲੇ ਪਾਸੇ, ਕਿਉਂਕਿ ਇਹਨਾਂ ਨੇ ਜ਼ੀਰੋ ਤੋਂ ਸ਼ੁਰੂ ਕਰਕੇ ਇੱਕ ਚੰਗਾ ਸੈਟਅਪ ਗਾਵਾਂ ਦਾ ਵੀ ਤਿਆਰ ਕੀਤਾ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਤਾਂ ਇਹ ਝੋਟੀ ਦੇਖੋ, ਇਹਦੀ ਛੋਟੀ ਉਮਰ ਹੈ, ਹਾਲਾਂਕਿ ਢਾਂਚਾ ਬਾਡੀ ਇਹਦੀ ਬੜੀ ਤਕੜੀ ਆ, ਵੱਡੀਆਂ ਮੱਝਾਂ ਨਾਲੋਂ ਵੀ ਵੱਡੀ ਹੈ, ਪਰ ਇਹਦੀ ਉਮਰ ਜਦੋਂ ਤੁਹਾਨੂੰ ਦੱਸਾਂਗੇ, ਇਹ ਆਮ ਇਸ ਉਮਰ ਦੀਆਂ ਅਜੇ ਕੱਟੀਆਂ ਗੱਭਣ ਨਹੀਂ ਹੁੰਦੀਆਂ ਬਹੁਤੇ ਘਰਾਂ ਦੇ ਵਿੱਚ। ਤਾਜੀ ਸੂਈ ਵੀ, ਇਹਦੇ ਨਾਲ ਇੱਕ ਝੋਟੀ ਗੱਭਣ ਖੜੀ ਹੈ, ਉਮਰ ਇਹਦੀ ਵੀ ਛੋਟੀ ਹੈ। ਇੱਕ ਤੁਹਾਨੂੰ ਮੈਂ ਜਰਸੀ ਦਿਖਾਊਂਗਾ, ਇਹ ਤੋਕੜ ਗੱਭਣ ਜਰਸੀ ਹੈ, ਦੁੱਧ ਸੋਹਣੇ ਤੇ ਚੱਲਦੀ ਹੈ। ਬਾਕੀ ਢਾਂਚਾ ਸਾਰਾ ਤੁਹਾਨੂੰ ਮੈਂ ਇਹਦੇ ਕੋਲ ਜਾ ਕੇ ਦਿਖਾ ਦੇਣਾ, ਇਹਦੀ ਡਿਟੇਲ ਸਾਰੀ ਪੁੱਛ ਦੂੰਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਪਸੰਦ ਜਿਹਨੂੰ ਆਜੂ, ਜਿਹੜਾ ਵੀ ਨਗ ਜਚਿਆ ਉਹਦੀ ਤਸੱਲੀ ਕਰ ਲਿਓ ਆ ਕੇ, ਤੁਹਾਡਾ ਹੱਕ ਹੈ ਤੇ ਤੁਸੀਂ ਆਪਦੀ ਸਮਝ ਨਾਲ ਖਰੀਦਿਓ। ਸ਼ੁਰੂਆਤ ਕਰਦੇ ਹਾਂ ਆਪਾਂ ਇਸ ਝੋਟੀ ਤੋਂ ਜਿਹਦੀ ਮੇਨ ਵੀਡੀਓ ਅਸੀਂ ਬਣਾਉਣ ਵਾਸਤੇ ਰੁਕੇ ਹੋਏ ਸੀਗੇ, ਤੇ ਦੂਜੇ ਨਗ ਵੀ ਦਿਖਾ ਦਿਆਂਗੇ। ਬਾਕੀ ਬਾਈ ਤੋਂ ਪੁੱਛ ਲਾਂਗੇ ਵੀ ਮੱਝਾਂ ਜਿਹੜੀਆਂ ਉਹ ਵੇਚਤੀਆਂ ਸਾਰੀਆਂ, ਤੇ ਹੁਣ ਮੇਰੇ ਖਿਆਲ ਚ ਲਾਸਟ ਮੱਝਾਂ ਹੀ ਆ ਜਿਹੜੀਆਂ ਇਸ ਟਾਈਮ ਘਰੇ ਦਿਸਦੀਆਂ। ਆਓ ਇਹਦੀ ਡਿਟੇਲ ਪਹਿਲਾਂ ਪੁੱਛੀਏ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸੋ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਹਰਗੁਰਜੀਤ ਸਿੰਘ ਬਾਈ ਜੀ।
ਹਰਗੁਰਜੀਤ ਬਾਈ, ਮੈਂ ਚੈਨਲ ਵੱਲੋਂ ਤੁਹਾਡੇ ਕੋਲ ਜਦੋਂ ਦਾ ਆਉਣਾ ਸ਼ੁਰੂ ਹੋਇਆ ਤੇ ਮੱਝਾਂ ਆਪਾਂ ਘਟਾਉਂਦੇ ਹੀ ਤੁਰੇ ਗਏ ਆ।
ਹਾਂਜੀ, ਉਹ ਗਾਵਾਂ ਫਿਰ ਵੱਧਦੀਆਂ ਗਈਆਂ ਨਾ ਬਾਈ ਜੀ ਉਹਦੇ।
ਅੱਛਾ, ਇਹ ਲੋਟ ਨਹੀਂ ਆਉਂਦਾ, ਦੋਹਰਾ ਹੋ ਗਿਆ ਹਨਾ ਕੰਮ।
ਹਾਂਜੀ,
ਪਹਿਲਾਂ ਖੇਤ ਵੀ ਕੰਮ ਕਰੋ ਤੇ ਫਿਰ ਇੱਥੇ ਆ ਕੇ ਵੀ।
ਇੱਥੇ ਆ ਗਏ।
ਸੋ ਦੋਸਤੋ, ਸ਼ੈੱਡ ਖੇਤਾਂ ਦੇ ਵਿੱਚ ਆ ਫਾਰਮ, ਤੇ ਉੱਥੇ ਪਹਿਲਾਂ ਕੰਮ ਕਰਕੇ ਫਿਰ ਨਾਲ ਪਸ਼ੂ ਸਾਂਭਣ ਘਰੇ ਵੀ ਆਉਣਾ ਪੈਂਦਾ। ਜਿਹੜੀ ਅੱਜ ਇਹ ਝੋਟੀ ਆਪਾਂ ਹੁਣ ਵੇਚਣ ਲੱਗੇ ਆ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਦੰਦੋਂ ਬਾਈ ਜੀ ਇਹ ਖੀਰੀ ਆ।
ਹਜੇ ਖੀਰੀ ਹੈ।
ਹਾਂਜੀ, 75 77 ਦੀ ਆਪ ਆ।
ਠੀਕ ਹੈ। ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ?
ਚੌਥਾ ਦਿਨ ਹੋ ਗਿਆ ਬਾਈ ਜੀ ਅੱਜ।
ਚੌਥਾ ਦਿਨ ਹੈ।
ਹਾਂਜੀ, ਕੱਟੀ ਦਿੱਤੀ ਆ ਬਾਈ ਜੀ ਦਾਰੇ ਦੀ ਨੇ, Lakshmi dairy farm.
ਬੱਚਾ ਇਹਨੇ ਕੀ ਦਿੱਤਾ? Lakshmi dairy farm ਵਾਲੇ ਦਾਰੇ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ,
ਚੌਥਾ ਦਿਨ ਹੋਇਆ। ਉਹ ਸੁਭਾਅ ਦੀ ਸੀਲ ਸ਼ਰੀਫ ਆ ਚੁਆਈ ਚ?
ਬਹੁਤ ਸ਼ਰੀਫ ਆ ਬਾਈ ਜੀ।
ਇਹਦੀ ਮਾਂ ਦੇ ਦੁੱਧ ਦੀ ਜੇ ਗੱਲ ਕਰੀਏ ਕਿੰਨਾ ਕੁ ਸੀਗਾ?
18-19 ਕਿਲੋ ਸੀ ਇਹਦੀ ਮਾਂ ਥੱਲੇ ਦੁੱਧ ਬਾਈ।
ਇਹਦੇ ਤੋਂ ਕੀ ਆਸ ਕਰਦੇ ਹੋ ਜੇ ਤੁਹਾਡੇ ਕੋਲ ਹੀ ਰਵੇ ਮੰਨ ਲਓ?
13-14 ਕਿਲੋ ਦੁੱਧ ਦੇ ਦੂਗੀ ਪਹਿਲੇ ਸੂਏ ਬਾਈ।
ਪਹਿਲੇ ਸੂਏ 14 ਕਿਲੋ ਨੂੰ ਹੱਥ ਮਾਰ ਜੂਗੀ।
ਹਾਂਜੀ ਹਾਂਜੀ,
ਡਿਮਾਂਡ ਕੀ ਰੱਖਦੇ ਹੋ ਇਹਦੀ?
2,60,000 ਰੁਪਏ ਬਾਈ ਇਹਦੀ।
ਤੋਰ ਦਈਏ ਇਹਨੂੰ।
ਤੋਰ ਦੇਣੀ।
ਦੋਸਤੋ, 75 77 ਦੀ ਇਹ ਝੋਟੀ, ਹਜੇ ਦੰਦੋਂ ਖੀਰੀ ਹੈ। ਮੈਂ ਦੱਸਿਆ ਸੀ ਨਾ ਵੀ ਬਹੁਤੇ ਘਰਾਂ 'ਚ ਏਡੀਆਂ ਝੋਟੀਆਂ ਗੱਭਣ ਨਹੀਂ ਹੁੰਦੀਆਂ ਜਿੰਨੀ ਕੁ ਉਮਰ 'ਚ ਸੂਪੀ। ਪਰ ਬਾਡੀ weight ਦੇਖੋ, ਸਾਈਲੇਜ ਪੈਂਦਾ, ਗਾਵਾਂ ਸੰਭਾਲਦੇ ਆ ਤਾਂ ਬਿਨਾਂ ਸ਼ੱਕ ਸ਼ੌਂਕ ਵੀ ਚੰਗਾ। ਹਵਾਨੇ ਦੀ ਫਿਟਿੰਗ ਦੇਖ ਲਓ, ਬਹੁਤ ਸੋਹਣਾ ਹਵਾਨਾ ਦਿਖਾਉਂਦੀ ਹੈ। ਇੱਕ ਵੱਡੀ ਮੱਝ ਦਾ ਹਵਾਨਾ ਹੈ ਦੋਸਤੋ, ਇਹ ਗੱਲ ਨੋਟ ਕਰ ਲਿਓ। ਪਤਲੀ ਜੀ ਝੋਟੀ ਹੋਵੇ ਤੇ ਏਡਾ ਹਵਾਨਾ ਲੱਗਾ ਹੋਵੇ ਤੇ ਆਪਾਂ ਇਹ ਕਵਾਂਗੇ ਵੀ ਪੰਡ ਬੰਨੀ ਬੈਠੀ ਹੈ। ਤੁਸੀਂ ਖੜੀ ਰਹਿਣ ਦੀ ਬਾਈ। ਥਣ ਦਾ ਸਾਈਜ਼ ਦੇਖੋ ਕਿੱਡਾ ਜ਼ਬਰਦਸਤ ਆ ਦੋਸਤੋ। ਦੁੱਧ ਬਾਈ ਨੂੰ ਆਸ ਆ ਵੀ 14 ਕਿਲੋ, ਪਰ ਮੈਨੂੰ ਇਹ ਲੱਗਦਾ ਵੀ ਜਿਹੜੇ ਹਿਸਾਬ ਤੇ ਮੱਝ ਦੀ ਬਾਡੀ ਹੈ ਜਾਂ ਇਹਨੇ ਥਣ ਕੱਢਿਆ ਜਾਂ ਜਿਹੜਾ ਹਵਾਨਾ ਭਰਿਆ, ਹੋ ਸਕਦਾ ਕਰਮ ਵਾਲੀ ਵੱਧ ਵੀ ਦੇ ਦੇ। 260 ਰੇਟ ਹੈ। ਖੈਰ ਦੁੱਧ ਕਿਉਂਕਿ ਤੁਸੀਂ 5 ਰੁਪਈਆਂ ਦੀ ਲਾਉਣੀ ਹੈ ਤਾਂ ਤੁਸੀਂ ਸਮਝੋ ਵੀ ਕਿੰਨਾ ਚੋ ਲਓਗੇ। ਫੇਰ ਤੋਰਦੇ ਆ ਤੇ ਤੁਹਾਨੂੰ ਇਹਦਾ ਹਵਾਨਾ ਦੋਨਾਂ ਸਾਈਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਲੈ ਚੱਲੀ ਬਾਈ ਬਾਹਰ। ਸੋ ਹਜੇ ਖੀਰੀ ਝੋਟੀ ਦੋਸਤੋ, ਖੀਰੀਆਂ ਏਡੀਆਂ ਝੋਟੀਆਂ ਹੋ ਸਕਦੀਆਂ, ਇਹ ਸਾਂਭ ਸੰਭਾਲ ਦਾ ਹੀ ਫਰਕ ਹੈ। ਉੱਤੋਂ ਚੌੜਾਈ ਦੇਖੋ ਢਾਂਚੇ ਦੀ ਕਿੰਨੀ ਕੁ ਹੈ। ਕੋਲੋਂ ਆ ਕੇ ਜ਼ਰੂਰ ਦੇਖ ਲਓ, ਕਿਉਂਕਿ ਜੇ ਮੈਂ ਵੀਡੀਓ 'ਚ ਵੱਡੀ ਕਹਿ ਰਿਹਾ ਤਾਂ ਤੁਹਾਨੂੰ ਆਇਆਂ ਨੂੰ ਵੀ ਇਹ ਵੱਡੀ ਝੋਟੀ ਦਿਸੂਗੀ। ਇਹ ਨਹੀਂ ਹੈ ਵੀ ਮੈਂ ਜ਼ਿਆਦਾ ਇਹਦੇ ਬਾਰੇ ਬੋਲੂੰਗਾ, ਤੁਹਾਨੂੰ ਇਹਦਾ ਵੀਡੀਓ 'ਚ ਵੀ ਅੰਦਾਜ਼ਾ ਹੋਊਗਾ। ਪੂਛ ਫੜੀ ਬਾਈ। ਤੇ ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਕੋਈ ਲੁਕੋ ਨਹੀਂ ਰੱਖਿਆ, ਚੰਗਾ ਤਿਆਰ ਕੀਤਾ ਹਵਾਨਾ। ਹਜੇ ਬਹੁਤ ਸਪੇਸ ਦਿੰਦੀ ਹੈ ਹਵਾਨੇ 'ਚ। ਆਮ ਤੌਰ ਤੇ ਪਹਿਲਣ ਪਸ਼ੂ 25-30 ਦਿਨ ਲੈਂਦਾ। ਹੋਰ ਬਾਈ ਮਾੜਾ ਹਾਲਾਤ ਸੁਭਾਅ ਦੀ ਵੀ ਬੜੀ ਮਸਤ ਆ ਦੋਸਤੋ, ਤੇ ਮਸਤ ਪਸ਼ੂ ਹੀ ਰਾਜੀ ਹੁੰਦਾ। ਜੇ ਗੇੜੇ ਪਿਆ ਰਵੇ ਪਸ਼ੂ ਫਿਰ ਕਾਹਨੂੰ ਇੰਨੇ ਜਿਹੜਾ ਉਹਦੇ ਤੇ ਉਹਦੀ ਜਿਹੜੀ ਬਾਡੀ weight ਬਣਦਾ। ਤੁਸੀਂ ਹਵਾਨਾ ਦੇਖੋ ਕਰਮਾਂ ਵਾਲੀ। ਸੋ ਬਹੁਤ ਸੋਹਣਾ ਹਵਾਨਾ ਤਿਆਰ, ਰੇਟ ਰੱਖਿਆ 2,60,000। ਜਿਹਨੂੰ ਪਸੰਦ ਆਵੇ ਅੰਦਰ ਨੂੰ ਫੇਰ ਲੈ ਜਾ ਬਾਈ ਇੱਕ ਵਾਰ। ਦੂਜੇ ਪਸ਼ੂਆਂ ਤੇ ਆਪਾਂ ਥੋੜਾ ਟਾਈਮ ਲਾਵਾਂਗੇ, ਇਹਦੀ ਵੀਡੀਓ ਥੋੜੀ ਜਿਹੀ ਆਪਾਂ ਹੋਰ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਦਿਖਾ ਸਕੀਏ ਵਧੀਆ ਤਰੀਕੇ ਨਾਲ। ਤੁਰਦੀ ਦਾ ਹਵਾਨਾ ਫੇਰ ਦੋਸਤੋ ਦੇਖ ਲਿਓ ਜੀ। ਹਰਗੁਰਜੀਤ ਅੱਗੋਂ ਇੱਧਰ ਨੂੰ ਲਿਆਈ ਬਾਈ, ਮੈਂ ਦੂਜੀ ਸਾਈਡ ਦੇ ਥਣ ਦਿਖਾ ਦੇਣੇ ਆ। ਫੇਰ ਹਵਾਨਾ ਇੱਥੋਂ ਤੁਸੀਂ ਦੇਖੋ ਤੇ ਹੁਣ ਇਸ ਸਾਈਡ ਤੋਂ ਇਹਦੇ ਥਣ ਦੇਖ ਲਿਓ। ਇੱਕੋ ਜਿਹੇ ਥਣ ਆ ਦੋਸਤੋ ਦੋਨਾਂ ਪਾਸਿਓਂ, ਪੂਰੀ ਵਿੱਥੀ ਹੈ ਥਣਾਂ 'ਚ, ਚੰਗੀ ਅਗਾੜੀ ਹੈ। ਚਾਰੇ ਥਣ ਤੁਸੀਂ ਇੱਥੋਂ ਦੇਖ ਸਕਦੇ ਹੋ, ਬਹੁਤ ਸੋਹਣਾ ਸਾਈਜ਼ ਥਣਾਂ ਦਾ, ਪਸਮਾ ਦੇ ਵਿੱਚ ਬਹੁਤ ਸੋਹਣਾ ਥਣ ਕੱਢੂਗੀ। ਅਸੀਂ ਚੋਈ ਨਹੀਂ ਝੋਟੀ, ਇਹ ਵੀ ਧਿਆਨ ਚ ਲਿਆ ਜਾ, ਸੁਬਾਹ ਹੀ ਵੀਡੀਓ ਬਣਾ ਰਹੇ ਹਾਂ। ਲਿਓ ਬਾਈ, ਕੱਟੀ ਨੂੰ ਜਨਮ ਦਿੱਤਾ ਹੈ, ਕੱਟੀ ਦਾਰੇ ਬੁੱਲ ਦੀ ਹੈ। ਇਹ ਇਹਨਾਂ ਦੀ ਹੋਮ ਬਰੀਡ ਹੈ। ਉਸੇ ਰਵੇ ਦੇ ਵਿੱਚੋਂ ਮੱਝਾਂ ਜ਼ਿਆਦਾਤਰ, ਜਿਹਦੇ ਵਿੱਚੋਂ ਇੱਕ ਝੋਟਾ ਸਰਪੰਚ ਬਲਦੇਵ ਸਿੰਘ ਮਿੱਡੂ ਮਾਨ ਵਾਲੇ ਲੈ ਕੇ ਗਏ ਸੀਗੇ। ਇਹ ਦੋ ਰਵੇ ਬਾਈ ਜੀ ਹੋਰਾਂ ਕੋਲ ਦੋ ਅਲੱਗ-ਅਲੱਗ ਮੱਝਾਂ ਤੋਂ ਸ਼ੁਰੂ ਹੋਏ ਸੀ ਤੇ ਇਹਨਾਂ ਨੇ ਮੇਲੇ ਜਿੱਤੇ ਆ ਇਹਨਾਂ ਦੋ ਬਲੱਡ ਲਾਈਨਾਂ ਦੇ ਸਿਰ ਦੇ ਉੱਤੇ। ਇੱਕ ਝੋਟੀ ਹੋਰ ਵਿਕਰੀ ਵਾਲੀ ਹੈ। ਹਰਗੁਰਜੀਤ ਬਾਈ, ਇਹਦੀ ਕੀ ਡਿਟੇਲ ਹੈ?
ਇਹ ਜੀ ਸੀਮਨ ਦਾ ਤਾਂ ਨਹੀਂ ਇਹਦਾ ਆਪਾਂ ਨੂੰ ਪਤਾ ਹੈਗਾ ਜੀ।
ਠੀਕ ਹੈ,
ਇਹ ਰਿਸ਼ਤੇਦਾਰੀ ਚੋਂ ਆਈ ਆ, ਆਪਣੀ ਨਹੀਂ ਗੀ ਕੱਟੀ।
ਘਰ ਦੀ ਨਹੀਂ, ਰਿਸ਼ਤੇਦਾਰੀ ਚੋਂ ਆਈ ਆਪਣੇ ਕੋਲ।
ਹਾਂਜੀ, ਰਿਸ਼ਤੇਦਾਰੀ ਚੋਂ ਆਈ, ਉਹ ਦੋ ਦੰਦ ਆ ਜੀ।
ਕਿੰਨੇ ਚਿਰ ਦੀ ਗੱਭਣ ਬਈ?
ਇਹ 7 ਮਹੀਨੇ 10 ਦਿਨਾਂ ਦੀ ਹੋ ਗਈ ਜੀ।
ਚੈੱਕ ਪਾਸ ਹੈ?
ਹਾਂਜੀ।
ਕੀ ਡਿਮਾਂਡ ਰਹੂਗੀ?
ਇਹਦੀ 1,10,000 ਰੁਪਏ ਡਿਮਾਂਡ ਹੈ ਜੀ।
ਤੋਰ ਦਈਏ ਇਹਨੂੰ ਥੋੜਾ।
ਹਾਂਜੀ।
1,10,000 ਰੇਟ ਆ ਦੋਸਤੋ। ਸਿੰਗਾਂ ਦੀ ਸ਼ੇਪ ਦੇ ਵਿੱਚ 19-21 ਫਰਕ ਹੈਗਾ, ਉਹ ਤੁਸੀਂ ਦੋਨੇ ਸਿੰਗ ਦੇਖ ਲੈਣੇ ਆ। ਇਹ ਦੋ ਦੰਦ ਦਾ ਕਨਫਰਮ ਹੈ, ਦੋਂਦੀ ਜਗਾਲੀ ਕਰ ਰਹੀ ਸੀ ਉਦੋਂ ਦੰਦ ਦਿਸਦੇ ਸੀਗੇ, ਬਾਕੀ ਦੰਦ ਤੁਸੀਂ ਆ ਕੇ ਵੀ ਦੇਖ ਲੈਣੇ ਆ। ਹਵਾਨਾ ਬਣਾਉਣ ਲੱਗ ਪਈ ਹੈ। ਬਾਈ ਕੋਲ ਰਿਸ਼ਤੇਦਾਰੀ ਚੋਂ ਆਈ ਵੀ ਹੈ। 1,10,000 ਰੇਟ, 7 ਮਹੀਨੇ ਤੇ 10 ਦਿਨ, ਯਾਨੀ 7.25 ਮਹੀਨਿਆਂ ਦੀ ਗੱਭਣ ਹੈ। ਬੰਦ ਹੋ ਬਾਈ। ਤੋ ਇਹ ਝੋਟੀ ਵੀ ਵਿਕਰੀ ਵਾਸਤੇ ਦੋਸਤੋ, 1,10,000 ਇਹਦਾ ਰੇਟ। ਇਹਦੀ ਸੀਮਨ ਡਿਟੇਲ ਨਹੀਂ ਪਤਾ ਤੇ ਉਹ ਤੁਹਾਨੂੰ ਦੱਸੀ ਵੀ ਨਹੀਂ। ਹਵਾਨਾ ਤੁਸੀਂ ਇਹਦਾ ਇਧਰੋਂ ਜਦੋਂ ਹੁਣ ਦੂਜੇ ਪਾਸੇ ਨੂੰ ਜਾਂਦੀ ਹੈ ਦੇਖ ਲਓ, ਇਸ ਤਰ੍ਹਾਂ ਦਾ ਬਣਾਉਣਾ ਸ਼ੁਰੂ ਕੀਤਾ। ਸਿੰਗ ਦੋਨੇ ਹੁਣ ਕਲੀਅਰ ਹੋ ਗਏ। ਇੱਕ ਗਾਂ ਤੁਹਾਨੂੰ ਦਿਖਾ ਦਈਏ ਇਸੇ ਵੀਡੀਓ 'ਚ। ਇਹ ਜਰਸੀ ਗਾਂ ਦੋਸਤੋ, ਜਿਹੜੀ ਮੈਂ ਪਹਿਲਾਂ ਦੱਸਿਆ ਸੀ ਵੀ ਇਹ ਤੋਕੜ ਗੱਭਣ ਹੈ, ਬਾਈ ਨੇ ਵੇਚ ਦੇਣੀ ਹੈ। ਹਰਗੁਰਜੀਤ ਬਾਈ, ਖਰੀਦੀ ਹੋਈ ਹੈ ਜਰਸੀ ਇਹ ਵੀ?
ਨਹੀਂ ਜੀ, ਖਰੀਦੀ ਨਹੀਂ, ਇਹ ਵੀ ਉਹ ਨਾਲ ਹੀ ਆਈ ਹੈ ਝੋਟੀ ਦੇ।
ਅੱਛਾ, ਰਿਸ਼ਤੇਦਾਰਾਂ ਨੇ ਦਿੱਤੇ ਪਸ਼ੂ ਦੋਵੇਂ।
ਹਾਂਜੀ, ਸੀਮਨ ਆਪਣੇ ਕੋਲੇ ਆ ਕੇ ਲੱਗਿਆ ਜੀ ਇਹਦੇ।
ਠੀਕ ਹੈ, ਕਿੰਨੇ ਦਿਨਾਂ ਦੀ ਹੋ ਗਈ ਚੈੱਕ ਪਾਸ?
1 ਮਹੀਨੇ ਦੀ ਪੂਰੀ ਚੈੱਕ ਪਾਸ ਹੋ ਗਈ ਕਿੱਟ ਨਾਲ ਜੀ।
ਕਿੱਟ ਨਾਲ ਚੈੱਕ ਕੀਤੀ ਹੈ?
ਹਾਂਜੀ।
ਮੈਨੂਅਲ ਜੇ ਹੱਥੀਂ ਚੈੱਕ ਕਰਨੀ ਹੋਵੇ ਬੰਦੇ ਨੇ?
1 ਮਹੀਨੇ ਨੂੰ ਹੋਊਗੀ ਜੀ।
ਇੱਕ ਮਹੀਨੇ ਨੂੰ ਹੋਊ।
ਹਾਂਜੀ।
ਇਸ ਟਾਈਮ ਦੁੱਧ ਕਿੰਨਾ ਦੇ ਰਹੀ ਹੈ?
12-13 ਕਿਲੋ ਕੰਡੇ ਵਾਲਾ ਤਿਆਰ ਆ ਜੀ।
ਸੂਆ ਪਹਿਲਾ ਸੂਈ ਜਾਂ ਦੂਜਾ?
ਦੂਜਾ ਸੂਆ ਸੂਈ ਵੀ।
ਤੀਜੇ ਵਾਸਤੇ ਗੱਭਣ।
ਹਾਂਜੀ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
12-13 ਕਿਲੋ।
12-13 ਕਿਲੋ।
ਹਾਂਜੀ ਹਾਂਜੀ।
ਸੀਮਨ ਕਿਹੜਾ ਲਾਇਆ ਬਈ ਇਹਦਾ?
21035 ਲਾਇਆ ਜੀ ਇਹਨੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਹਾਂਜੀ। 55,000 ਰੁਪਏ ਜੀ।
ਤੋਰੀ ਬਈ ਨੂੰ ਖੋਲੀ। ਦੋਸਤੋ ਰੇਟ 55,000 ਹੈ, ਦੂਜਾ ਸੂਆ ਸੂਈ ਹੈ, ਤੀਜੇ ਵਾਸਤੇ ਕਿੱਟ ਦੇ ਨਾਲ 30 ਦਿਨਾਂ ਦੀ ਚੈੱਕ ਪਾਸ ਹੋ ਗਈ ਹੈ। ਪਰ ਜੇ ਕਈ ਵੀਰਾਂ ਆਪਾਂ ਡਾਕਟਰ ਵੀਰ ਤੋਂ ਚੈੱਕ ਕਰਾਉਣੇ ਤੇ ਹਜੇ ਮਹੀਨਾ ਹੋਰ ਲਊਗੀ। 55,000 ਰੇਟ ਹੈ, ਹਵਾਨਾ ਫਿਟਿੰਗ ਵਾਲਾ ਹੈ। ਸੁਬਾਹ ਹੀ ਇਹਦੀ ਵੀਡੀਓ ਬਣ ਰਹੀ ਹੈ ਤੇ ਦੁੱਧ ਇਹਦਾ ਵੀ ਚੋਣ ਵਾਲਾ ਹੈ। ਇਹ ਹਵਾਨੇ ਭਰਿਆ ਹਵਾਨਾ ਸੋਹਣਾ ਵੀ ਲੱਗਦਾ ਤੇ ਖੈਰ ਪਸ਼ੂ ਦੀ ਸਮਝ ਵੀ ਆ ਜਾਂਦੀ ਹੈ। ਇਸ ਕਰਕੇ ਅਸੀਂ ਇਹਨਾਂ ਦੀ ਮਿਲਕਿੰਗ ਜਿਹੜੀ ਉਹ ਪਹਿਲਾਂ ਨਹੀਂ ਕੀਤੀ। ਕਲਰ ਬਹੁਤ ਸੋਹਣਾ ਦੋਸਤੋ ਤੇ 21035 ਦਾ ਸੀਮਨ ਬਾਈ ਜੀ ਹੋਰਾਂ ਨੇ ਖੁਦ AIA ਦੀ ਕਰਵਾਈ ਹੈ। ਚੰਗੇ ਢਾਂਚੇ ਦੀ ਹੈ ਜਰਸੀ, ਜਰਸੀ ਦਾ ਸ਼ੌਂਕ ਪੂਰਾ ਕਰ ਦੂਗੀ। ਥਣ ਦਾ ਸਾਈਜ਼ ਤੁਸੀਂ ਵੀਡੀਓ 'ਚੋਂ ਦੇਖ ਲਿਆ, ਫਿਰ ਜ਼ੂਮ ਕਰਕੇ ਦੇਖ ਲਿਓ ਜੇ, ਬਾਕੀ ਪਾਸ ਕੋਲ ਆ ਕੇ ਕਰ ਲਿਓ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਦੇਖਣ ਲਈ। ਅੱਜ ਇਹ ਤਿੰਨ ਨਗ ਬਾਈ ਕੋਲ ਵਿਕਰੀ ਵਾਲੇ ਸੀ ਇੱਥੇ, ਤਿੰਨੇ ਹੀ ਤੁਹਾਨੂੰ ਦਿਖਾ ਚੁੱਕੇ ਹਾਂ। ਮਿਹਰਬਾਨੀ।